ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਿਫਤ ਕਿਤਾਬ ਘਰ ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਨੂੰ ਪਤਾ ਜਿਵੇਂ ਕਿ 23 ਮਾਰਚ ਆਉਣ ਵਾਲੀ ਹੈਗੀ ਤੇ ਬਹੁਤ ਘੱਟ ਲੋਕਾਂ ਨੂੰ 23 ਮਾਰਚ ਦੀ ਜਿਹੜੀ ਆਪਾਂ ਕਹਿ ਦਈਏ ਇੰਪੋਰਟੈਂਸ ਪਤਾ ਕਿ 23 ਮਾਰਚ ਨੂੰ ਹੁੰਦਾ ਕੀ ਆ। ਬਟ ਹਾਂ, ਲੋਕਾਂ ਨੂੰ ਇੰਨਾ ਕੁ ਜ਼ਰੂਰ ਪਤਾ ਕਿ ਇਸ ਦਿਨ ਸਰਕਾਰੀ ਛੁੱਟੀ ਹੁੰਦੀ ਆ। ਬਟ ਇਹ ਗੱਲ ਬਹੁਤ ਘੱਟ ਲੋਕਾਂ ਨੂੰ ਪਤਾ ਕਿ ਇਸ ਦਿਨ ਸ਼ਹੀਦ ਆਜ਼ਮ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਹੁੰਦਾ, ਜਿਨ੍ਹਾਂ ਨੇ ਆਪਣੇ ਲਈ, ਆਪਣੀ ਕੌਮ ਲਈ ਆਪਣਾ ਸਾਰਾ ਕੁਝ ਵਾਰ ਦਿੱਤਾ ਤੇ ਕਿੰਨਾ ਸੰਘਰਸ਼ ਕਰਕੇ ਆਪਾਂ ਨੂੰ ਜਿਹੜੀ ਆਪਾਂ ਅੱਜ ਜ਼ਿੰਦਗੀ ਜੀ ਰਹੇ ਹਾਂ, ਖੁਸ਼ਹਾਲ ਜ਼ਿੰਦਗੀ, ਆਜ਼ਾਦ ਜ਼ਿੰਦਗੀ, ਇਹ ਸਿਰਫ ਭਗਤ ਸਿੰਘ ਉਹਨਾਂ ਦੀ ਬਦੌਲਤ ਹੈ ਕਿ ਆਪਾਂ ਖੁੱਲ੍ਹ ਕੇ ਜੀ ਸਕ ਰਹੇ ਹਾਂਗੇ। ਉਹਨਾਂ ਦੀ ਜ਼ਿੰਦਗੀ ਤੇ ਤਿੰਨ ਕਿਤਾਬਾਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ ਤੇ ਮੈਨੂੰ ਲੱਗਦਾ ਕਿ ਇਹ ਕਿਤਾਬਾਂ ਇੱਕ ਵਾਰ ਸਭ ਨੂੰ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ ਤਾਂ ਕਿ ਆਪਾਂ ਨੂੰ ਆਪਣੇ ਸ਼ਹੀਦਾਂ ਬਾਰੇ, ਉਹਨਾਂ ਦੇ ਸੰਘਰਸ਼ਾਂ ਬਾਰੇ ਜ਼ਰੂਰ ਪਤਾ ਲੱਗ ਸਕੇ। ਪਹਿਲੀ ਕਿਤਾਬ ਆ ਮੈਂ ਨਾਸਤਿਕ ਕਿਉਂ ਆ। ਬਹੁਤ ਸੋਹਣੀ ਕਿਤਾਬ, ਬਾ ਕਮਾਲ ਕਿਤਾਬ ਆ। ਇਹ ਸਾਰੇ ਜੱਗ ਤੇ ਮਤਲਬ ਫੇਮਸ ਕਿਤਾਬ ਕਹਿ ਸਕਦੇ ਆ ਇਹਨੂੰ, ਮਸ਼ਹੂਰ ਕਿਤਾਬ ਆ। ਹਿੰਦੀ, ਇੰਗਲਿਸ਼ 'ਚ, ਸਾਰੀਆਂ ਲੈਂਗੁਏਜ 'ਚ ਇਹ ਛਪੀ ਆ ਤੇ ਬਹੁਤ ਜ਼ਿਆਦਾ ਪੜ੍ਹੀ ਜਾਣ ਵਾਲੀ ਕਿਤਾਬ ਆ, ਇੱਕ ਵਾਰ ਜ਼ਰੂਰ ਪੜ੍ਹਿਓ। ਦੂਜੀ ਕਿਤਾਬ ਆ ਸਰਦਾਰ ਭਗਤ ਸਿੰਘ ਦੀ ਜੀਵਨੀ। ਇਹ ਕਿਤਾਬ ਉਹਨਾਂ ਦੇ ਛੋਟੇ ਭਰਾ ਦੁਆਰਾ ਲਿਖੀ ਗਈ ਆ। ਤੇ ਤੁਸੀਂ ਸੋਚ ਸਕਦੇ ਹੋ ਕਿ ਉਹਨਾਂ ਦੇ ਛੋਟੇ ਭਰਾ ਉਹਨਾਂ ਨੂੰ ਕਿੰਨਾ ਡੂੰਘਾ ਜਾਣਦੇ ਹੋਣੇ ਤੇ ਉਹਨਾਂ ਨੇ ਕੀ ਲਿਖਿਆ ਹੋਊਗਾ। ਬਹੁਤ ਕਮਾਲ ਦਾ ਲਿਖਿਆ ਹੋਇਆ ਹੈਗਾ, ਇੱਕ ਵਾਰ ਜ਼ਰੂਰ ਪੜ੍ਹਿਓ ਭਗਤ ਸਿੰਘ ਦੇ ਜੀਵਨ ਬਾਰੇ ਜਾਣਨ ਲਈ ਕਿ ਉਹ ਬਚਪਨ ਵਿੱਚ ਕਿੱਦਾਂ ਸੀ, ਜਵਾਨੀ ਵਿੱਚ ਕਿੱਦਾਂ ਸੀ, ਉਹਨਾਂ ਦੇ ਦਿਮਾਗ 'ਚ ਇਹ ਖਿਆਲ ਕਿੱਦਾਂ ਆਇਆ ਦੇਸ਼ ਲਈ ਲੜਨ ਦਾ ਤੇ ਇੰਨੀ ਛੋਟੀ ਉਮਰ 'ਚ ਸ਼ਹੀਦੀ ਪਾਉਣ ਦਾ। ਤੀਜੀ ਕਿਤਾਬ ਆ ਭਗਤ ਸਿੰਘ ਦੀ ਜੇਲ੍ਹ ਨੋਟਬੁੱਕ। ਇਹ ਕਿਤਾਬ ਉਹਨਾਂ ਨੇ ਜੇਲ੍ਹ ਵਿੱਚ ਰਹਿੰਦਿਆਂ ਬਹੁਤ ਕਿਤਾਬਾਂ ਪੜ੍ਹੀਆਂ, ਬਹੁਤ ਜ਼ਿਆਦਾ ਮਤਲਬ ਪੜ੍ਹਦੇ ਰਹਿੰਦੇ ਸੀ ਜੇਲ੍ਹ ਵਿੱਚ ਵੀ, ਤੇ ਜੇਲ੍ਹ ਵਿੱਚ ਰਹਿੰਦਿਆਂ ਉਹਨਾਂ ਨੇ ਇਹ ਕਿਤਾਬ ਲਿਖੀ ਸੀ, ਭਗਤ ਸਿੰਘ ਦੀ ਜੇਲ੍ਹ ਨੋਟਬੁੱਕ। ਬਹੁਤ ਸੋਹਣੀ ਕਿਤਾਬ ਆ, ਰਵਾ ਕੇ ਰੱਖ ਦੇਣਗੀਆਂ ਤੁਹਾਨੂੰ ਕਿਤਾਬਾਂ, ਇੱਕ ਵਾਰ ਜ਼ਰੂਰ ਪੜ੍ਹਿਓ ਭਗਤ ਸਿੰਘ ਦੇ ਜੀਵਨ ਬਾਰੇ ਤੇ ਉਹਨਾਂ ਨੇ ਜ਼ਿੰਦਗੀ 'ਚ ਕੀ ਉਹਨਾਂ ਦੇ ਵੀ ਕੁਝ ਸੁਪਨੇ ਸੀ ਜਿਹੜੇ ਉਹਨਾਂ ਨੇ ਆਪਣੇ ਲਈ ਮਾਰੇ ਤੇ ਦੇਸ਼ ਲਈ ਸ਼ਹੀਦ ਹੋਏ। ਇਨਕਲਾਬ ਜ਼ਿੰਦਾਬਾਦ।